2-2 ਕਿਲੋਮੀਟਰ ਤੱਕ ਦੋਨੋਂ ਸਾਈਡ ਜਾਮ ਹੋਊਗਾ ਹਨਾ, ਕਿਤੇ ਕਾਰਾਂ ਠੱਲਣ ਨੂੰ ਥਾਂ ਨਹੀਂ ਯਾਰ। ਤੇ ਪਛਾਣ Jagatjit ਵਾਲਿਆਂ ਦੀ ਉਹ ਮਸ਼ੀਨ ਟੰਗੀ ਪਈ ਜਿਹੜੀ ਉਹਦੇ ਤੋਂ ਆਉਂਦੀ ਹੁੰਦੀ ਹੈ। ਕਮਾਲਾਂ ਹੋਈਆਂ ਪੰਗਾ ਯਾਰ। ਉਹ ਐਂਟਰੀ ਆ ਗਈ। ਲੈ ਮਿੱਤਰੋ, ਆ ਹੈਗੀ ਐਂਟਰੀ ਜੀ, ਪਾਸ ਹੋਣੇ ਜ਼ਰੂਰੀ ਹੈ। ਤੇ ਪਾਸ ਆਪਣੇ ਸੀਗੇ, ਪਹਿਲਾਂ ਫੋਨ ਕਰਿਆ ਹੋਇਆ ਸੀਗਾ, ਹੁਣ ਫੜ ਕੇ ਆਪਾਂ ਲੰਘਾਉਣੇ ਆ ਦੂਜਿਆਂ ਨੂੰ ਵੀ। ਨੰਗੇ ਹੀ ਖੜੇ ਆ, ਉਹਨਾਂ ਨੂੰ ਤਾਂ ਨਹੀਂ ਮਿਲਣਾ ਹੁਣ ਆਪਾਂ। ਉਹ ਫੀਲਿੰਗ ਕਿੱਦਾਂ ਦੀ ਆ ਰਹੀ ਹੈ ਮਨਦੀਪ ਜੀ?
ਪੂਰੀ ਸਿਰਾ,
ਪੂਰਾ ਸਿਰਾ Jagatjit ਵਾਲਿਆਂ ਦਾ ਕੰਮ ਦੀਨਾ ਤੂੰ।
ਸਨੈਪਚੈਟ ਦਾ ਪਾ ਦਈਏ ਯਾਰ।
ਅਜੇ ਅੰਦਰ ਨਹੀਂ ਐਂਟਰੀ ਹੋਈ, ਉਹ ਤੋਂ ਉਦੋਂ ਪਤਾ ਲੱਗੂ।
ਐਂਟਰੀ ਉੱਥੇ ਯਾਰ ਕਿਆ ਬਾਤਾਂ ਹੀ ਕਰਾਂਗਾ ਪੰਗਾ ਐਂਟਰੀ ਦਾ ਨਾ, ਰਿਕਾਰਡ ਤੋੜ ਇਕੱਠ ਹੋਣਾ ਜਮਾਂ, ਨਾਲੇ ਪਾਸ ਆ। ਠੀਕ ਆ ਯਾਰ ਕੰਮ ਨਹੀਂ ਵਾਕਈ ਫਰਕ ਆ, ਸੱਚੀ ਫਰਕ ਆ।
ਅਗਲਾ ਦੂਜਾ
ਠੀਕ ਆ ਯਾਰ।
ਪਹੁੰਚੀ ਚੀਜ਼ ਬਣੇ ਫਿਰਦੇ ਅੱਜ।
ਆ ਸਾਡੇ ਮੁੰਡੇ ਨੇ ਟਰੋਲ ਕਰਨਾ ਯਾਰ ਇਹਦੇ ਨਾਲ, ਆ ਮੁੰਡੇ ਨੇ ਟਰੋਲ ਕਰਾਓ ਆਪਣੇ ਨਾਲ।
ਹੈਂ? ਉਹ ਲਾਈ ਬੜੇ ਸੰਦ ਸਾਹਮਣੇ।
ਲੈ ਸੰਦ ਸੁੰਦ ਸਾਨੂੰ ਸਾਰੇ ਦਿਖਾ ਦੇਣੇ ਆਪਾਂ। ਲੈ ਮਿੱਤਰੋ, ਇਹ Jagatjit ਵਾਲਿਆਂ ਦਾ ਐਕਸੀਬਿਸ਼ਨ ਸੀਗਾ ਜੀ, ਐਕਸਪੋ। ਐਂਟਰੀ ਤੇ ਤੁਰੇ ਆਉਣੇ ਆਪਾਂ। ਮੈਂ ਲੱਗਦਾ ਕਿੰਨੇ ਸੌ ਦਾ ਰੂਟਾਵੇਟਰ ਸੁਪਰ ਸੀਡਰ ਹੀ ਰੱਖਿਆ ਪਿਆ ਡਿਸਪਲੇ ਤੇ ਹੀ ਹਨਾ। ਹੈਂ ਯਾਰ, ਮੇਲੇ ਵਾਲੀ ਹਰੇਕ ਚੀਜ਼ ਆ, ਹਰੇਕ ਚੀਜ਼ ਆ ਹਨਾ ਮੇਲੇ ਵਾਲੀ। ਕੋਈ ਐ ਨਹੀਂ ਵੀ ਐਂਟਰਟੇਨਮੈਂਟ ਨਹੀਂ ਹੋਣਾਗਾ। ਐਡੀ ਘੈਂਟ ਓਪਨਿੰਗ ਯਾਰ ਆਪਾਂ ਦੇਖੀ ਨਹੀਂ ਸੀ, ਐਡਾ ਘੈਂਟ ਐਕਸਪੋ। ਪਹਿਲਾਂ ਸਾਰਾ ਡਿਸਪਲੇ ਵਿੱਚ ਦੀ ਲੰਘਣਾ ਆਪਾਂ ਹਨਾ, ਸਾਰੇ ਸੰਦ ਪਹਿਲਾਂ ਦਿਖਾਉਣੇ ਆ ਤੁਹਾਨੂੰ, ਫੇਰ ਐਂਟਰੀ ਹੋਣੀ ਆ। ਸਿਸਟਮ ਹੀ ਬੜਾ ਤਗੜਾ ਬਣਾਇਆ ਯਾਰ Jagatjit ਦਾ ਹੀ ਆ, ਉਹਦਾ ਮਾਡਲ ਨੇਮ ਹੈ ਉਹ ਉੱਤੇ ਵੇਖ Jagatjit ਗਰੁੱਪ। ਆਪਾਂ ਇਹਨਾਂ ਤੋਂ ਹੀ ਲੈ ਲਗੇ ਉਹ ਹੈਂ ਬਰਾੜ, ਇਹਨਾਂ ਦਾ ਜਾਣਕਾਰੀ ਲੈ ਲਗੇ 2 ਮਿੰਟ। ਕਮਾਲਾਂ ਹੀ ਕਰਤੀਆਂ ਯਾਰ।
ਆ ਮੇਲੇ 'ਚ ਯਾਰ ਸਾਰੀਆਂ ਐਕਟੀਵਿਟੀ ਹੈਗਾ ਨਾ, ਉਹ ਵੇ ਨਿਸ਼ਾਨੇ ਨਿਸ਼ੂਨੇ ਲਾਉਣ ਵਾਲੇ,
ਐਂਟਰਟੇਨਮੈਂਟ ਵੀ ਕੀਤਾ ਨਾ।
ਵਿੱਚ ਮਹਿੰਦਰਾ ਵਾਲਿਆਂ ਦੀ ਸਟਾਲ ਵੀ ਹੈਗੀ ਆ ਬਾਈ। ਅਰਜਨ 4 ਵੀਲ ਆਹ ਅਰਜਨ ਬਾਹਲਾ ਸੋਹਣਾ ਲੱਗਦਾ, ਪਹਿਲਾਂ ਵਾਲੇ ਉਹਦੇ ਨੋਵਾ ਨਾਲ, ਨੋਵੋ ਨਾਲ, ਨੋਵਾ ਨਾਲ ਆਖੀ ਨੇ
ਸਾਰਿਆਂ ਦੀ ਇਹ ਭਰਮਾ ਜਿਹਾ ਏ।
ਭਰਮਾ ਜਾਣਾ, ਪੁਰਾਣੀ ਲੋਕ ਆ।
ਸਾਰੇ ਹੀ ਲਾਈ ਬੈਠੇ ਆ ਵਾਲੇ ਓਏ।
ਸੋਨਾਲੀਕਾ ਵਾਲੇ ਵੀ ਸਾਰੇ ਬੰਦੇ ਉਹ ਹੈਗੇ ਆ, ਸਰਦਾਰ ਹੋਰੀ। ਸਹੀ ਹੈ। ਜੱਟਾਂ ਨੇ ਯਾਰ ਨਿਸ਼ਾਨੇ ਲਾ ਲਾ ਕੌਲੇ ਕਰਦੇ ਖੇਡਾਂ ਵਾਲੇ, ਨੱਪੇ ਹੀ ਤੁਰੇ ਆਉਂਦੇ ਆ ਵੇ।
ਹੋਰ ਇਹ ਮੁਕਤਸਰ ਮੇਲੇ, ਇਹਨੇ ਮੁਕਤਸਰ ਮੇਲੇ ਨਾਲ ਟ੍ਰੇਨਡ ਹੋ ਜਾਣਾ।
ਆਹ ਦੇਖ ਯਾਰ, ਐਂਟਰਟੇਨਮੈਂਟ ਦਾ ਪੂਰਾ ਪ੍ਰਬੰਧ ਆ, ਖਾਣ ਪੀਣ ਦਾ ਵੀ ਪ੍ਰਬੰਧ ਸੀ ਪੂਰਾ ਉੱਥੇ ਸਾਰਿਆਂ ਵਾਸਤੇ। ਆਪਣੇ ਕੋਲੇ VIP ਪਾਸ, ਆਪਾਂ ਸਪੈਸ਼ਲ ਥਾਲੀ ਖਾਵਾਂਗੇ। ਲਾ ਲਾ ਨਿਸ਼ਾਨਾ ਲਾਉਣਾ ਤਾਂ ਲਾ ਯਾਰ, ਬਣਾਈ ਆਓ ਓਏ ਉਧਰ ਲੈ ਬਾਈ ਤੋਂ। ਕੰਮਾਂ ਜੀ ਆਪਣੇ ਕੰਮ ਦੀ ਚੀਜ਼, ਆਪਾਂ ਨਵੇਂ ਨਵੇਂ ਆਲੂ ਲਾਉਣ ਲੱਗੇ ਆ ਤੇ ਡਿੱਗਰ ਲੱਗੇ ਆਪਾਂ ਇਹਨਾਂ ਦਾ। ਨਹੀਂ ਠੀਕ ਹੈ ਯਾਰ, ਲੰਮਾ ਹੀ ਬੜਾ ਇਹਦਾ। ਇਹਨਾਂ ਬਾਰੇ ਜਾਣਕਾਰੀ ਤਾਂ ਮਿੱਤਰੋ ਤੁਹਾਨੂੰ ਨਹੀਂ ਦੇ ਸਕਦੇ, ਕੋਸ਼ਿਸ਼ ਕਰਾਂਗੇ ਦੇਵਾਂਗੇ, ਬਾਕੀ ਤੁਸੀਂ ਦੂਰੋਂ ਦੂਰੋਂ ਦੇਖੋ। ਵਾਕਈ ਐਕਸਪੋ ਸਿਰਾ ਗੱਲਬਾਤ ਹੋਈ ਪਈ ਜਮਾਂ, ਚਿੱਬੜ ਕੱਢੇ ਪਏ ਯਾਰ। ਇੱਧਰ ਦੇਖੋ ਗੇਮਾਂ ਤੁਸੀਂ, ਇੱਧਰ ਜ਼ੋਰ ਪਰਖੀ ਜਾਂਦੇ ਜੱਟ। ਤੁਰਿਆ ਹੀ ਨਹੀਂ। ਆਪਾਂ ਸੰਦ ਪੈੜੇ ਵਿਖਾਈਏ ਕਿ ਕੀ ਕਰਕੇ, ਸਾਨੂੰ ਸਮਝ ਹੀ ਨਹੀਂ ਆਉਂਦੀ ਕਿੱਧਰੋਂ ਸਟਾਰਟਿੰਗ ਕਰੀਏ। ਆਹ ਨਾਮ ਨਿਕਲਣੇ ਆ, ਆਹ ਤਿੰਨ ਨਾਮ ਨਿਕਲਣੇ ਆ। ਠੀਕ ਹੈ ਯਾਰ, ਇਹਦੇ 'ਚ ਵੀ ਕੁਛ ਸਪੈਸ਼ਲ ਹੋਊ। ਜੈਕ ਵਾਲਾ, ਜਿੱਕਾਂ ਵਾਲਾ ਟਰਾਲਾ ਇਹਨਾਂ ਨੇ ਆਪਦੇ ਵੱਲੋਂ ਬਣਾਇਆ।
ਆ ਚੱਲ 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 ਚੱਲ, ਹੋਰ ਪਾਸੇ ਦਿਖਾ। ਮੈਂ ਵੀਡੀਓ ਬਣਾ। ਲੈ ਮਿੱਤਰੋ, ਹੁਣ ਅਸੀਂ ਮਾਰਦੇ ਆ ਐਂਟਰੀ ਅੰਦਰ, ਬਾਕੀ ਤੁਹਾਨੂੰ ਫੇਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ। ਤੇ ਫਿਲਹਾਲ ਅਸੀਂ ਇੰਜੋਏ ਕਰੀਏ, ਪਾਣੀ ਪੂਣੀ ਪੀਏ। ਚਲੋ ਯਾਰ, ਉਹ ਦੇਖੋ ਆਪਣੇ ਪਾਸ ਕਿੱਥੋਂ ਚੱਲਣੇ ਆ। ਆ ਗਿਆ ਤੇਰਾ 4x4। ਯਾਰ ਖਾਣ ਪੀਣ ਦਾ ਪ੍ਰਬੰਧ ਆ ਰਵੀ, ਸਿਰਾ ਹੀ ਲਾਇਆ ਪਿਆ ਕੰਮ, ਐਂਡਲੈਸ ਹੋਇਆ ਪਿਆ ਕੰਮ ਜਮਾਂ। ਚੱਕੀ ਤੁਰਿਓ ਇੱਕ ਵੱਢ। ਲੈ ਬਾਬੇ, ਮੁੰਡਿਆਂ ਨੇ ਪੂਰਾ ਇੰਜੋਏ ਕਰਿਆ, ਪੂਰਾ ਆ ਰਿਹਾ ਨਜ਼ਾਰਾ।
ਜੰਨਤ।
ਜੰਨਤ, ਕੀ ਕਹਿਣਾ ਚਾਹੇਗਾ Jagatjit ਵਾਲਿਆਂ ਬਾਰੇ?
Jagatjit ਬਾਰੇ ਬਹੁਤ ਵਧੀਆ ਅਰੇਂਜਮੈਂਟ ਕੀਤਾ, ਫਸਟ ਕਲਾਸ।
ਫਸਟ ਕਲਾਸ ਕੰਪਨੀ ਦਾ ਪੂਰਾ ਧੰਨਵਾਦ ਕਰਦੇ।
ਹਾਂ, ਫੀਲ ਹੋ ਹੀ ਨਹੀਂ ਰਿਹਾ ਵੀ ਕਿਤੇ ਐ ਲੱਗਦਾ ਫੰਕਸ਼ਨ 'ਚ ਆਏ ਹੁੰਦੇ।
ਤਗੜੇ ਫੰਕਸ਼ਨ ਜਾਏ ਆ, ਤਗੜੇ ਵਿਆਹ ਵਾਲਾ ਪ੍ਰੋਗਰਾਮ ਹੈ ਕਿਸਾਨਾਂ ਵਾਸਤੇ ਹੈਂ।
ਹਾਂ। ਹੂੰ।
ਠੀਕ ਹੈ ਯਾਰ, ਨਜ਼ਾਰਾ ਲਿਆਦਾ ਮੁੰਡਿਓ।
ਵੀ ਜਿੱਥੇ ਮੈਂ ਰਾਵਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ। ਜ਼ੋਰਦਾਰ ਤਾੜੀਆਂ ਦੇ ਨਾਲ ਬੱਬੂ ਮਾਨ।
ਸੋ ਜਨਮ ਦਿਨ ਦੋ ਤਰ੍ਹਾਂ ਨਾਲ ਮਨਾਇਆ ਜਾਂਦਾ ਹੈ। ਇੱਕ ਇਸ ਤਰ੍ਹਾਂ ਨਾਲ ਕਿ ਦੋਸਤਾਂ ਮਿੱਤਰਾਂ ਨਾਲ ਖੁਸ਼ੀ ਮਨਾ ਲਈ। ਅਸਲ 'ਚ ਜਨਮ ਦਿਨ ਕਿਵੇਂ ਸ਼ੁਰੂ ਹੋਇਆ ਵਿਦੇਸ਼ਾਂ 'ਚ? ਕਿਉਂਕਿ ਅੰਗਰੇਜ਼ 6 ਦਿਨ ਕੰਮ ਕਰਦੇ ਆ ਤੇ ਸੱਤਵੇਂ ਦਿਨ ਉਹ ਛੁੱਟੀ ਕਰਦੇ ਆ। ਫਿਰ ਜਦੋਂ ਕੋਈ ਓਕੇਜ਼ਨ ਆਉਂਦੀ ਹੈ, ਫਿਰ ਉਹ ਮਨਾਉਂਦੇ ਆ ਵੀ ਅੱਜ ਜਨਮ ਦਿਨ ਹੈ, ਅੱਜ ਟੀਚਰਸ ਡੇ ਹੈ, ਅੱਜ ਫਾਦਰ ਡੇ ਹੈ। ਫਾਦਰ ਹੁਣ ਕਈ ਤਾਂ ਬੱਚੇ ਚੰਗੇ ਆ, ਜਦੋਂ ਬਾਪੂ ਦੀ ਨਿਗਾਹ ਘਟਦੀ ਉਹ ਡੰਗਰਾਂ ਵਾਲੇ ਸਿੱਟੇ ਹੁੰਦੇ ਆ, ਉਹਨਾਂ ਨੇ ਕਿੱਥੇ ਫਾਦਰ ਡੇ ਮਨਾਉਣਾ। ਸੋ ਐਸੇ ਤਰ੍ਹਾਂ ਜਨਮ ਦਿਨ ਹੈ, ਪਰ ਸਾਡਾ ਤਾਂ ਮੁਲਕ ਮੇਲਿਆਂ ਵਾਲਾ, 24 ਘੰਟੇ ਜਨਮ ਦਿਨ ਚੱਲੀ ਜਾਂਦਾ। ਸੋ ਇਹ ਜਿਹਦਾ ਇੱਕ ਸਾਲ ਹੋਰ ਵੱਧ ਗਿਆ, ਤੁਸੀਂ ਹੋਰ ਮੈਚੁਰ ਹੋ ਗਏ, ਤੁਹਾਡੀ ਸਮਾਜ ਪ੍ਰਤੀ ਜ਼ਿੰਮੇਵਾਰੀ ਹੋਰ ਵੱਧ ਗਈ। ਆਓ ਦੁਆ ਕਰੀਏ ਤੁਸੀਂ ਹੋਰ ਐਕਸਪੈਂਡ ਕਰੋ। ਆਹ ਫੈਕਟਰੀ ਸਾਡੇ ਪਿੰਡ ਕੋਲ ਵੀ ਲਾ ਲਓ, ਦੋ ਚਾਰ ਬੰਦਿਆਂ ਨੂੰ ਕੰਮ ਮਿਲ ਜੂ ਯਾਰ।
ਕੰਮ ਤਾਂ ਤੁਹਾਡਾ ਸੈੱਟ ਆ। 1 2 1 ਚੱਕ।
ਢਿੱਲੋਂ ਸਾਹਿਬ ਆਨੰਦ ਸਿਰਾ ਲਾਤਾ।
ਮੈਂ ਆਣਾ ਯਾਰ ਫਿਰ
ਹੋਰ ਯਾਰ ਐਂ ਜਿਹਾ ਲੱਗਦਾ ਵੀ ਛੇਤੀ ਬੰਦ ਹੋ ਗਿਆ ਨਾ, ਸਿਰਾ ਹੀ ਲਾਤਾ ਬਾਬੇ, ਫੁੱਲ ਇੰਜੋਏ ਕਰਿਆ। ਲੈ ਵੀ ਮਿੱਤਰ ਪਿਆਰਿਓ, ਪ੍ਰਬੰਧ ਵਾਲੀ ਜੀਪ ਚ ਆਪਾਂ ਤੁਹਾਨੂੰ ਕੱਢੇ ਦਿਖਾ ਦਿੰਨੇ ਆ। ਇੱਧਰ ਦੀ ਆ ਜਾ ਬਰਾੜ ਮੜਾ ਜਾ, ਗਿਣਤੀ ਹੋਈ ਜਾਂਦੀ ਨਾ।
4 ਘੰਟੇ ਖੜੇ ਰਹੇ।
ਇੰਨੇ ਬਾਉਂਸਰ ਸੀ ਮਿੱਤਰੋ, ਸਿਕਿਉਰਿਟੀ ਬਹੁਤ ਚੰਗੀ ਸੀ। ਜਿਵੇਂ ਨਹੀਂ ਸਿੰਗਰ ਆਏ ਤਾਂ ਆਮ ਹੀ ਮਾਹੌਲ ਖਰਾਬ ਹੋ ਜਾਂਦਾ, ਤਾਂ ਮਾਹੌਲ ਪੂਰਾ A1 ਰਿਹਾ। ਮਸ਼ੀਨਾਂ ਬਾਰੇ ਤੁਸੀਂ ਬਸ ਇੱਕ ਝਾਕਾ ਹੀ ਲੈ ਸਕਦੇ ਆ, ਅੱਗੇ ਅਸੀਂ ਜਾਣਕਾਰੀ ਬਾਰੇ ਮਾਫੀ ਚਾਹੁੰਦੇ ਹਾਂ, ਜਾਣਕਾਰੀ ਨਹੀਂ ਦੇ ਸਕੇ।
ਨਹੀਂ ਕੋਈ ਨਹੀਂ, ਆਪਾਂ ਵੇਖ ਮਾੜਾ ਵੇਖ
ਇੱਥੇ ਕਿਹੜਾ ਮਕੈਨਿਕ ਇਹ ਆਂਦਾ ਇਹਨਾਂ ਦੀ
ਇੱਕ ਮਿੰਟ ਹੀ ਵੇਖਣਾ। ਉਹ ਨਹੀਂ, ਮੈਂ ਕੁਛ ਨਹੀਂ ਆਂਦਾ ਹੈ, ਉਹ ਵੀ ਮਾੜਾ ਜਿਹਾ ਵੇਖ ਲੱਗੇ ਕੀ ਫਰਕ ਹੈ।
ਸਵਰਾਜ ਵਾਲਿਆਂ ਕੋਲੇ ਜਾਣਾ, ਸਵਰਾਜ ਵਾਲਿਆਂ ਕੋਲੇ ਹੁਣ ਲੈ ਤਾਂ ਲਿਆ, ਆਹ ਲਈਏ ਹੁਣ ਆਪਾਂ ਸਵਰਾਜ ਵਾਸਤੇ।
ਹੈ ਕਿੰਨਾ ਮੈਂ ਬੜਾ ਵੱਡਾ ਯਾਰ ਇਹਦਾ
16 ਕੁ ਫੁੱਟ, ਕਿੰਨਾ 12 ਫੁੱਟ ਹੋਊਗਾ, 12 ਕਿਹੜਾ ਯਾਰ। ਲੈ ਹੋਰ ਵੀ ਲੈ ਲਿਆ ਹੁਣ ਤੇ ਇਹ ਕਿੰਨਾ ਕੁ ਬਾਹਲਾ ਹੈਂ?
18 ਫੁੱਟ ਹੈ,
12 ਕੁ ਫੁੱਟ ਹੀ ਆ ਬਸ, 10 ਹੀ ਆ ਲਿਖਿਆ, 10 ਫੁੱਟ ਹੀ ਆ ਇਹ।
12
ਲੈ 10 ਹੀ ਬਣਾ ਲੱਗੀ ਜਾਂਦਾ, 12 ਦਾ ਵਾਧੂ ਹੋ ਜਾਊਗਾ ਆਪਾਂ ਨੂੰ।
ਆਏ
ਕਿਰਾਇਆ ਵੇਖ ਲਈਏ ਯਾਰ, ਕਿਰਾਇਆ ਦੂਜਾ ਆ ਗਿਆ, ਕੰਮੇ ਦਿਖਾ ਯਾਰ। ਤੇਰੇ ਵਾਲੇ ਕਿਰਾਏ 'ਚ ਇਹਦੇ 'ਚ ਫਰਕ ਦੱਸ ਹੁਣ ਸਾਨੂੰ।
ਬਸਕਾ ਦੱਸ ਓਏ।
ਆ ਬਾਈ ਜਾਣਕਾਰੀ ਦਈ ਜਾਂਦਾ।
ਕੀ ਹੈਗਾ ਵੀਡੀਓ?
ਅੱਛਾ ਚੌੜਾ ਹੁੰਦਾ ਬਾਈ, ਅੱਛਾ ਚੌੜਾ ਆ ਜਾਂਦਾ ਬਾਈ ਤੋਂ ਪੁੱਛ ਕੇ। ਉਹ ਢਿੱਲੋਂ ਸਾਹਿਬ ਕਿਉਂ ਟੈਨਸ਼ਨ ਲੈਣੇ, ਇੱਕ ਹੀ ਆਉਂਦਾ ਆਪਣਾ ਵੀ ਉਹੀ ਮਾਡਲ ਹੈ। ਇਹ 'ਚ ਦੱਸ ਕਿਹੜੇ 'ਚ ਫਰਕ ਆ? ਦੋਵੇਂ ਇੱਧਰ ਆ ਟੂ ਵੀਲ ਹੋਣਾ।
ਇਹ 2 ਵੀਲ ਆ, ਉਹ 4 ਵੀਲ ਆ।
ਹਾਂ ਤੇ ਬਸ ਆਪਣਾ ਸੇਮ ਹੀ ਆ, ਕਿਉਂ ਟੈਨਸ਼ਨ ਲੈਣਾ ਤੂੰ?
ਆਹ ਟਾਇਰ ਮੈਨੂੰ ਵੱਡੇ ਲੱਗੀ ਜਾਂਦੇ ਇਹਦੇ ਗੋਡੀਅਰ ਦੇ।
ਇਹ 969 ਹੋਊਗਾ,
ਨਹੀਂ ਨਹੀਂ, 855 ਆ।
ਇਹ 800 ਸੱਦ ਫਿਰ ਮੇਰੇ ਨਾਲ ਕਰਾ ਗੱਲ, ਕੀ ਫਰਕ ਆ ਬਾਂਗਾਂ ਨੂੰ।
ਉਹ ਵੀ ਕਿੱਧਰ ਗਿਆ ਨਹੀਂ, ਇੱਥੇ ਕੀ ਗਿਆ ਮੁੰਡਾ।
ਇਹ ਟੂ ਵੀਲ ਆ ਯਾਰ
ਇਹ ਤਾਂ 2 ਵੀਲ ਆ, ਉਹ ਮੈਂ ਕਿਹਾ ਉੱਚਾ ਜਿਹਾ ਕਦੋਂ ਲੱਗੀ ਜਾਂਦਾ ਖੜਾ ਇਹ।
ਉੱਚਾ, ਇਹ ਟਾਇਰਾਂ ਦੀ ਕੰਪਨੀ ਦਾ ਫਰਕ ਹੈ।
ਹਾਂ ਵੇਖ ਲਾ
ਇਹ MRF ਦਾ ਟਾਇਰ ਆ, ਉਹ ਗੁੱਡੀਅਰ ਦਾ ਟਾਇਰ ਆ, ਉਹਦੇ ਕਰਕੇ ਉਹ ਟਾਇਰ ਚੌੜਾ ਥੋੜਾ ਤਾਂ ਲੱਗਦਾ, ਬਾਕੀ ਸੇਮ ਆ ਸਾਰਾ ਟਾਇਰ। ਉਹੀ ਤੈਨੂੰ ਵਹਿਮ ਪਿਆ ਢਿੱਲੋਂ,
ਕਿੱਧਰ ਗਿਆ ਮੁੰਡਾ ਯਾਰ ਉਹ
ਤੋਰ ਲਾਪੇ ਆ ਜਾਣਗੇ ਬਾਈ ਇੱਥੇ।
ਇੱਥੇ ਹੀ ਸੀਗੇ
ਆਪਣਾ ਆਹੀ ਤਾਂ ਤੇਰਾ ਮਾਡਲ ਆ Tractor, ਤੇਰੇ ਨੂੰ ਹੋਰ ਕੀ ਚਾਹੀਦਾ?
ਮੈਂ ਛਤਰੀ ਲੱਗ ਗਈ ਯਾਰ, ਬਾਹਲਾ ਦੇਸੀ ਵਾਲਾ ਛਤਰੀ ਨਾਲ ਨਾ ਵਧੀਆ।
ਤੇ ਆਪਾਂ ਫਿਰ ਲਵਾ ਲਿਆਉਣੇ ਦੂਜੀ, ਮਾੜਾ ਦਿਲ ਵੀ ਕੱਢ।
ਦਿਲ ਤਾਂ ਮੇਰਾ ਤਾਂ ਪੂਰਾ ਹੀ ਆ।
ਛਤਰੀ ਛਤਰੀ ਤਾਂ ਤੂੰ ਵੀ ਲਵਾ ਕੇ।
ਆਹ ਹੀ ਨਹੀਂ ਆਪਣੇ, ਆਹ ਹੀ ਨਹੀਂ ਲਾ ਵੇ, ਆਹ ਕਦੋਂ ਟੋਏ ਜੇ ਆਪਣੇ
ਹਾਂ ਹੈ ਨੀ ਗਾ ਇਹ
ਇਹ ਕਰਾਉਣੇ ਕੀ ਇਹ
ਸਾਫ ਆ ਉਹ।
ਤੇ ਵਧੀਆ ਆਪਣਾ ਸਾਫ ਪਤਾ ਨਹੀਂ, ਇਹਦੇ ਹਿੱਸੇ ਦਾ ਫਿਰ ਫਰਕ ਹੋਣਾ ਅਗਲੇ ਦਾ।
ਕਰਾਉਣਾ ਕੀ ਹੈ?
ਨਹੀਂ ਉਹ ਦੱਸਦਾ ਯਾਰ ਮੈਨੂੰ ਆ, ਮੈਂ ਇੱਥੋਂ ਵੇਖ ਲਿਆ, ਲੈ ਆਪਣਾ ਸਾਫ ਆ।
ਤੇ ਆਪਾਂ ਫਿਰ ਪੁਰਾਣਾ ਮਾਡਲ ਹੀ ਲੈ ਲਿਆ।
ਪਤਾ ਨਹੀਂ ਯਾਰ।
ਜਾ ਯਾਰ ਧੋਖਾ ਹੀ ਹੋ ਗਿਆ ਆਪਣੇ ਨਾਲ। ਚਲੋ ਚੱਲ ਕੇ ਉਹਨਾਂ ਦੇ ਕੋਲੇ ਵਿੱਚ ਦੇ ਕੇ ਨਵਾਂ ਲਿਆਈਏ।
ਚੱਲ ਯਾਰ ਕਿੱਧਰ ਗਏ।
ਇਹ ਯਾਰ ਟੋਏ ਜੇ ਇਹ
ਆਹ ਵੇਖ ਲੈ ਹੁਣ ਧਿਆਨ ਨਾਲ, 9 5 24 ਦੇ ਆ ਵੀ ਹਿੱਸੇ ਦਾ ਫਰਕ ਹੈ। ਪਲੇਨ ਨਹੀਂ ਇਹ ਟੋਏ ਆ,
ਆ ਮਿੱਤਰੋ ਦੱਸੋ ਯਾਰ, ਜਿਹੜੇ ਇਹਨਾਂ ਨੇ ਲਿਆ ਉਹ ਪਲੇਨ ਆਏ ਕਹਿੰਦਾ, ਇਹਦੇ 'ਚ ਟੋਏ ਆ ਗਏ।
ਉਹ ਪਲੇਨ ਆ।
ਉਸ ਤੋਂ ਬਾਅਦ ਮਾਡਲ 'ਚ ਫਰਕ ਆਇਆ ਹੋਣਾ, ਬਾਕੀ ਸਾਰਾ Tractor ਸੇਮ ਲੱਗਦਾ, ਹੋਰ ਤਾਂ ਮੈਨੂੰ ਕੋਈ ਫਰਕ ਨਹੀਂ ਲੱਗਦਾ। ਇਹ ਤੁਸੀਂ ਵੀ ਮਾਰਕਾ ਦਾ 24 ਲਿਆ, ਮਾਰਕਾ 24 ਲਿਆ ਤੇ ਪਰ ਇਹ ਕਦੋਂ ਦਾ ਫਰਕ ਆ ਗਿਆ?
24 24
ਹੁਣ ਤਾਂ ਆਹੀ ਲੈ ਲੈਣਾ ਸੀ ਮੰਨੂ ਦੀ, ਐਵੇਂ ਤੁਸੀਂ ਘਾਲੋਂ ਕਰਕੇ ਲਾਲ ਘੋੜਾ। ਹੁਣ ਕਈ ਵੀਰ ਕਹਿਣਗੇ ਦਿਖਾਉਣ ਵਾਲਾ ਕੀ ਦਿਖਾਈਏ ਇੱਥੇ, ਸਾਰੇ ਬੰਦੇ ਭੱਜ ਗਏ ਜਦੋਂ ਅਸੀਂ ਜਾਣਕਾਰੀ ਲੈਣੀ ਸੀ। ਆਹ ਸੀਗਾ ਸਾਰਾ ਅਰੇਂਜਮੈਂਟ। ਹੁਣ ਰਹਿ ਗਿਆ ਸੀ ਇੱਥੇ,
ਆ ਬਾਈ ਉਹ ਲੈ ਗਏ ਗੱਡੀ ਤੋਂ ਨਿਕਲੀ ਜਿਨ੍ਹਾਂ ਨੂੰ।
ਗੱਡੀ ਲੈ ਗਏ ਵੀ ਜਿਨ੍ਹਾਂ ਨੂੰ ਨਿਕਲੀ ਆ, ਤਿੰਨ ਨਾਮ ਨਿਕਲੇ। ਹੀਰੋ ਵਾਲਿਆਂ ਦੀ ਵੀ ਸਟਾਲ ਸੀ, ਜੌਂਡੀਅਰ ਵਾਲਿਆਂ ਦੀ ਸੀ, ਤੇ ਇੱਧਰ ਆ ਮਸ਼ੀਨਾਂ ਇਹ ਆਪਦੀਆਂ ਹੀ ਆ, Jagatjit ਦਾ ਸਾਰਾ ਸਿਸਟਮ ਆ। ਤੁਸੀਂ ਦੇਖੋ ਆ ਬਾਸਕਟ ਥ੍ਰੈਸ਼ਰ ਹੁੰਦਾ ਜਿਹੜਾ, ਇਹ ਆਪਣੇ ਪੰਜਾਬ 'ਚ ਘੱਟ ਚੱਲਦਾ, ਪਰ ਹੋਰ ਸਟੇਟਾਂ ਦੇ ਵਿੱਚ ਇਹ ਸਾਰੀਆਂ ਫਸਲਾਂ ਦੀ ਕਟਾਈ ਕਰ ਦਿੰਦਾ, ਇਹ ਦਾਣੇ ਕੱਢਦਾ ਜਾਣੀ। ਤੇ ਆਹ ਰੂਟਾਵੇਟਰ ਆਜ ਦੇਖ ਲਓ, 4 ਫੁੱਟ ਤੋਂ ਲੈ ਕੇ 10 ਫੁੱਟ ਤੱਕ ਵੇਲੇ ਵਾਲਾ, ਇਹਦੇ ਟਾਇਰ ਹਿੱਸਾ ਲੱਗਿਆ, ਇਹ ਮਤਲਬ 10 ਤੋਂ ਹੀ ਪਲੱਸ ਹੋਊਗਾ। ਇਹ 12 ਫੁੱਟ ਆ ਮਿੱਤਰੋ ਰੂਟਾਵੇਟਰ Jagatjit ਦਾ। ਤਾਂ ਇੱਥੇ Jagatjit ਦੇ ਜਿੰਨੇ ਵੀ ਇੰਪਲੀਮੈਂਟ ਬਣਦੇ ਸਾਰੇ ਹੁਣ ਇੱਥੇ ਵੀ ਤਿਆਰ ਹੋਣਗੇ Dehlon ਦੇ ਵਿੱਚ। ਅੱਜ ਇਹਨਾਂ ਦੀ ਐਕਸਪੋ ਸੀਗੀ।
ਟਿੰਡਰਾ ਕਿੰਨੇ ਫੁੱਟ ਆ ਬਾਈ?
ਇਹ 12 ਫੁੱਟ ਹੈ। ਇਹ ਜੇ ਆਪਾਂ ਲੈਣਾ ਤਾਂ ਮੈਂ ਉਦੋਂ ਹੀ ਤੈਨੂੰ ਭਾਵੇਂ ਕਿਸੇ ਤੋਂ ਫੜ ਤੜ ਕੇ ਪੈਸੇ ਦੇਵਾਂ, ਜਦੋਂ ਆਖੇਂਗਾ, ਭਾਵੇਂ ਰਾਤ ਨੂੰ ਕਹਿ ਦੀ 1 ਵਜੇ 12 ਫੁੱਟਾ ਲੈਣ ਜਾਣਾ, ਤਾਂ ਅਸੀਂ ਫੁਕਰੇ ਜੱਟ ਉਹਦੇ ਹੀ ਤੇਰੇ ਨਾਲ ਤੁਰ ਪਾਂਗੇ।
ਠੀਕ ਹੈ।
ਕਰ ਗੱਲ, ਤੇਰਾ 4 ਵੀਲ ਆ, ਸਾਡਾ ਨਾਲ 2 ਵੀਲ ਹੀ ਹੈ, ਆਪਾਂ ਹਿੱਸਾ ਲਾ ਕੇ ਲੈ ਜਾ ਕਰਾਂਗੇ।
ਨਹੀਂ, ਤਗੜਾ ਹੀ ਬਹੁਤ ਆ ਯਾਰ, ਭਾਵੇਂ 12।
ਇਹ ਆਏ ਆ ਨਾ ਮੰਨੂਦੀਪ ਵੀ ਗੇੜੇ ਵੀ ਸਾਲਾ 4 ਕੀ ਲਿਆਊ ਨਾ, 13 ਹਲਾਂ ਨਾਲ ਜ਼ਿਆਦਾ ਥਾਂ ਜਾਂਦਾ, ਇਹਦਾ 15 ਚ ਨਾ ਜਾਊਗਾ। ਇਦੋਂ ਬਾਅਦ ਨਿੱਕੀ ਮਸ਼ੀਨ ਆ ਗਈ ਚੈਣਾ ਵਾਲੀ, ਤੇ ਉਸ ਤੋਂ ਬਾਅਦ ਫੇਰ ਥ੍ਰੈਸ਼ਰ ਆ ਗਿਆ, ਗੱਠਾਂ ਵਾਲਾ ਟਰਾਲਾ ਆਪਦਾ ਆ ਗਿਆ। ਉਸ ਤੋਂ ਬਾਅਦ ਫੇਰ ਆਹ ਗੱਠਾਂ ਲੋਡ ਕਰਨ ਵਾਲੀ ਆ ਗਈ। ਤਾਂ Jagatjit ਵਾਲੇ ਸਿਰੇ ਹੀ ਕਰਾਈ ਆਉਂਦੇ, ਦੇਖੀਏ ਤਾਂ ਆਪਾਂ ਵੀ ਜਾਵਾਂਗੇ ਜੇ ਕੋਈ ਗਲਤ ਜਾਣਕਾਰੀ ਦਿੰਦੇ ਹੋਏ। ਬਾਕੀ ਤੁਸੀਂ ਇਹਨਾਂ ਦੀਆਂ ਵੈਬਸਾਈਟ ਤੇ Jagatjit ਵਾਲਿਆਂ ਦੇ ਸਾਰਾ ਕੁਝ ਹੀ ਮਿਲ ਜਾਣਾ। ਸੋਨਾਲੀਕਾ ਪ੍ਰੀਤ ਵਾਲਿਆਂ ਦੀ ਸਟਾਲ ਸੀ, ਨਿਊ ਹਲੈਂਡ ਵਾਲਿਆਂ ਦੀ ਵੀ ਸੀਗੀ। ਤਾਂ ਆਹ 8.5 ਫੁੱਟ ਕਟਰ ਬਾਰ ਵਾਲਾ ਆ ਗਿਆ ਜੀ, ਸਟਰਾ ਰੀਪਰ, ਇਹ ਜਿੱਦਾਂ ਕਿ ਆਪਣੇ ਕੋਲੇ ਵੀ ਚੱਲ ਰਿਹਾ। ਤੇ ਮਹਾਰਾਜ ਰੱਖੇ ਸੁੱਖ, ਤੇ ਐਤਕੀ ਆਪਾਂ ਹੋਰ ਲੈ ਲਾਂਗੇ। ਤੇ ਇਹ ਤਾਂ ਤਕਰੀਬਨ ਇਹਦੇ 'ਚ ਜੋ ਵੀ ਤਬਦੀਲੀ ਹੈ ਉਹ ਹੋ ਸਕਦੀ ਅੰਦਰ ਹੋਵੇ, ਪਰ ਜੇ ਇੱਕ ਵਾਰੀ ਬਾਹਰੋਂ ਦੇਖੀਏ ਤਾਂ ਬਾਹਰੋਂ ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਲੱਗਿਆ ਹਨਾ। ਤੇ ਉਸ ਤੋਂ ਬਾਅਦ ਮਸ਼ੀਨ ਆ ਜਾਂਦੀ ਇਹਨਾਂ ਦੀ ਵੱਢਣ ਵਾਲੀ, Jagatjit ਗਰੁੱਪ। ਸੇਮਾ ਕਿੱਧਰ ਗਿਆ ਏ? ਓਏ ਸੇਮੇ ਹੋਰੀ। ਤੁਸੀਂ ਦੇਖੋ ਵੀ ਏਸੀ ਕੈਬਨ ਦੇ ਵਿੱਚ ਇਹ ਮਸ਼ੀਨ ਆ, ਤੇ ਸਿਰਾ ਗੱਲਬਾਤ ਹੋਈ ਪਈ ਹੈ ਜਮਾਂ। ਢਿੱਲੋਂ ਆ ਜਾ ਯਾਰ, ਸਾਰੇ ਇੰਪਲੀਮੈਂਟ ਤਾਂ ਦੇਖ ਲਗੇ, ਇਹਦਾ ਘਰੇ ਜਾ ਕੇ ਸਟੋਰੀਆਂ ਪਾਵਾਂਗੇ।
ਹਾਂਜੀ,
ਆ ਗਈ ਜ਼ੀਰੋ ਡਰਿਲ, ਤੇ ਡਾਇਰੈਕਟ ਸੀਡਿੰਗ ਰਸਾਈ ਆ DSR, ਜਿਵੇਂ ਆਪਾਂ ਝੋਨਾ ਬੀਜਦੇ ਆ ਉਹ ਚੀਜ਼ ਆ ਗਈ। ਨਾਲ ਨਾਲ ਸਪਰੇਅ ਕਰਨ ਵਾਲਾ ਸਿਸਟਮ ਹੀ ਲੱਗਿਆ, ਝੋਨਾ ਬਿਜਾਈ ਵਾਲੀ ਆ ਇਹ। ਤੇ
ਯਾਰ ਫਿਰ ਪਿਛਲੀ ਸੀ ਸੋਹਣੀ ਕਿ ਅਗਲੀ?
ਹੈਂ
ਅਗਲੀ ਘੈਂਟ ਆ।
ਸੀਟ
ਨਹੀਂ ਨਹੀਂ, ਸ਼ੇਪ ਟਰੈਕਟਰ ਦੀ ਅਗਲਾ ਘੈਂਟ ਆ ਨਾ।
ਸ਼ੇਪ ਤਾਂ ਅਗਲਾ ਖਲਣਾ ਹੈਗਾ, ਪੁਰਾਣਾ ਮਾਡਲ ਅਗਲਾ ਉਹ ਨੋਵੋ।
ਇਹ ਕਹਿੰਦਾ ਆ ਏ, ਮੈਂ ਕਿਹਾ ਉਹ ਇਕੱਠਾ ਜਿਹਾ ਕੀਤਾ ਪਿਆ।
ਹੁਣ ਅਰਜਨ ਤੋਂ ਕੀ ਲੈਣਾ ਤੂੰ, ਲੈ ਲਿਆ 855। ਚੱਲ ਯਾਰ ਆ ਜਾ ਆ ਜਾ, ਕੋਈ ਨਹੀਂ ਬਰਾੜ ਜਾ ਵੜਾ, ਨਾਲੇ ਉਹਦੇ ਨੂੰ ਟ੍ਰੈਫਿਕ ਘੱਟ ਜੂਗਾ ਬਾਹਰ। ਜਿਹੜਾ ਇਹ ਹਿੱਸਾ ਬਾਬਿਓ, ਇਹ ਜਿੱਥੋਂ ਤਾਈਂ ਮੈਨੂੰ ਲੱਗਦਾ ਵੀ ਮਹਿੰਦਰਾ ਨੇ ਸਵਰਾਜ ਨੂੰ ਖਰੀਦਿਆ ਹੋਇਆ ਹੀ ਆ, ਜਾਂ ਮੈਂ ਸਵਰਾਜ ਨਾਲ ਟਾਈ ਆਪਾਂ ਤਾਂ ਕਰਕੇ ਇਹਨਾਂ ਦਾ ਹਿੱਸਾ ਸੇਮ ਹੈ। ਇਹਦੇ ਵੀ ਉਹੀ ਆ ਤੇ 855 ਦੇ ਵੀ ਉਹੀ ਆ। ਬਾਕੀ
ਬੁੜੇ ਨਾਲ ਲੜਦਾ ਜਾ ਕੇ, ਇਹ ਕਹਿੰਦਾ ਮੈਂ ਜਾ ਕੇ ਲੜਦਾ ਵੀ ਆਹ ਕਾਹਦੇ ਨਾਲ ਸੀਟ ਵੇਖ ਕਿੱਡੀ ਘੈਂਟ ਦੀ ਕਹਿੰਦਾ।
ਹਾਂ ਹੁਣ 36 ਦੀ ਪਸੰਦ ਆਉਂਦਾ ਤੇਰੇ, ਆਹ 56 ਵੀ ਵੇਖਾਂ।
ਉਹ ਵੇਖਣ ਦਾ ਤਾਂ ਕੋਈ ਹਰਜ ਨਹੀਂ, ਬੈਠਣ ਦਾ ਵੀ ਕੋਈ ਮੁੱਲ ਨਹੀਂ
ਠੀਕ ਹੈ ਯਾਰ। ਫੀਲਿੰਗ ਕਿੱਦਾਂ ਆਈ?
ਹੈ।
ਫੀਲਿੰਗ ਹਵਾ ਹੀ ਬੜੀ ਮਾਰੀ ਪੱਖੇ ਨੇ ਯਾਰ ਹਨਾ। ਉਹ 36 ਦੀ ਨਿਗਾਹ ਜਿਹਾ ਲੱਗੀ ਜਾਂਦਾ। ਤੁਹਾਨੂੰ ਟੇਕ ਨਾ ਹੀ ਕਦੇ, ਤੁਹਾਨੂੰ ਟੇਕ ਨਾ ਹੀ ਕਦੇ ਪੰਗੇ ਲੈਂਦਿਆਂ ਨੂੰ।
ਆਹ ਫਿਰ ਪੈਪ ਦਾ ਫਰਕ ਵੇਖ। ਨਹੀਂ ਨਹੀਂ, ਆਹ ਪੈਪ ਦਾ ਫਿਰ ਫਰਕ ਜਿਹੜੀ ਆਪਣੀ ਟੁੱਟ ਗਈ ਤੇ
ਆਪਣੀਆਂ ਪਹਿਲਾਂ ਬਹੁਤ ਪਾੜਦੀਆਂ ਸੀ ਪਾਈਪਾਂ 36 30 ਦੀਆਂ।
ਪੈਪ ਲੋੜ ਕਰਾ ਦੀ ਹਣਾ ਨਵੇਂ।
ਇੱਕ ਇਹ ਪੈਪ, ਇੱਕ ਆਹ ਪੁਰਾਣਾ ਹੋ ਗਿਆ 10 ਸਾਲ ਪੈਪ ਬਾਅਦ ਚ ਪਾੜਦੀ ਆ, ਆਪਾਂ ਨੂੰ ਆਹ ਵੀ ਨਵੀਂ ਪਾਉਣੀ ਪਈ ਆ। ਆਹ ਮਾਈਕੋ ਪੰਪ ਦੇ ਵਿੱਚ ਆਵਾਜ਼ ਦੇਖੋ ਯਾਰ ਕਿੱਡੀ ਘੈਂਟ ਟਰੈਕਟਰ ਦੀ, ਕਿੰਨੀ ਪਿਆਰੀ ਸਾਊਂਡ ਆ ਯਾਰ। ਇਹ ਬਾਹਰਲੀ ਸ਼ੋਅ ਵਿੱਚ ਆਇਆ ਮਿੱਤਰੋ, ਬਾਹਰ ਕਰਤਾ ਨਾ, ਬਾਹਰ ਕਰਤਾ। ਤੁਸੀਂ ਦੇਖੋ ਆਵੇ ਸਲੈਂਸਰ ਬਾਹਰ ਕਰਤਾ। ਆਹ ਰੋਗ ਨਹੀਂ ਗਿਆ ਭੈਣ ਹੈਂ। ਕਰ ਲਓ ਵੀਰੇ, ਗੱਦਾ ਗੱਦਾ ਹੀ ਲਾ। ਸਲੋ RPM ਕਿੰਨੇ ਤੇ ਖੜਦਾ ਬਈ? ਸਲੋ RPM ਕਿੰਨੇ ਆ? ਆ ਪੈਰ ਚੱਕਿਓ 600।
ਚੱਕਿਆ ਹੋਇਆ 600 ਤੇ।
ਠੀਕ ਆ, ਤਾਂ ਹੀ ਬੰਦ ਜਾ ਹੋ ਚੱਲਿਆ ਜੀ। ਠੀਕ ਵੇਲਾ ਵਿੱਚ ਦੇ ਕੇ ਆ ਤਾਂ ਆਈ ਜਾਊਗਾ ਉਹ ਨਾ ਆਊ ਤਾਂ।
ਨਹੀਂ ਨਹੀਂ,
ਆ ਵੀ ਭਾਈ ਦਾ ਬਹੁਤ ਆ ਇਹ, ਇਹਨੂੰ ਕੋਈ ਮੋਡੀਫਿਕੇਸ਼ਨ ਦੀ ਲੋੜ ਨਹੀਂ। 60 65 ਤੇ ਉਹੀ ਜਾਂਦਾ ਇਹ, ਤੇ ਆਪਣਾ ਸਾਰਾ ਜ਼ੋਰ ਲੱਗ ਗਿਆ 60 ਤੇ ਲਿਜਾਣ ਦੇ।
ਆਹੋ।
ਹੋਰ ਵੀ ਨਾ ਇਹਦਾ ਨੇਰੀ ਟਰੈਕਟਰ ਇਹ ਵੀ ਟਰਬੋ ਨਾ ਆਉਂਦਾ ਇਹਦੇ ਕਦੇ।
ਕਿੱਥੇ ਮਾਰ
ਚੱਕ ਕੇ ਦਿਖਾ ਦੇ ਯਾਰ ਮੁੰਡੇ ਨੂੰ।
ਮੈਂ ਤੈਨੂੰ ਪਹਿਲਾਂ ਹੀ ਆਣਾ, ਨੀਲੇ ਰੰਗ ਦੀ ਸ਼ਾਈਨਿੰਗ ਜ਼ਿਆਦੇ ਆ।
ਤਾਂ ਮਿੱਤਰੋ ਮਲਚਰ ਆ ਗਿਆ ਇਸ ਤੋਂ ਬਾਅਦ, ਤੇ ਉਸ ਤੋਂ ਬਾਅਦ ਆ ਕਟਾਈ ਵਾਲੇ ਰੀਪਰ ਆ ਗਏ, ਜਿਹੜੇ ਮੂਹਰੇ ਅੱਗੇ ਪਿੱਛੇ Tractor ਦੇ ਲਾ ਕੇ ਫਸਲਾਂ ਕੱਟ ਦਿੰਦੇ ਆ। ਬਾਕੀ ਮਿੱਤਰੋ ਸੁਪਰ ਸੀਡਰ ਹੀ ਪਏ ਇੱਧਰ ਤਾਂ ਨਵੇਂ ਨਵੇਂ ਚਲਕਦੇ ਚਲਕਦੇ। ਤੇ ਉਸ ਤੋਂ ਬਾਅਦ ਆ ਮਸ਼ੀਨ ਆਪਣੀ ਆ ਗਈ ਬੋਰ ਵਾਲੀ, ਬੋਰਾਂ ਵਾਲੀਆਂ ਮਸ਼ੀਨਾਂ ਇਹ ਅੱਗੇ ਖੜੀਆਂ, ਫੇਰ ਸਟਰਾ ਰੀਪਰ ਆ ਗਏ ਜੀ। ਤਾਂ ਇਹ ਸੀਗਾ ਐਕਸਪੋ ਦਾ ਮੇਲਾ ਜੀ। ਤੇ ਬਾਕੀ ਇਹ ਤੁਹਾਨੂੰ ਦੱਸ ਦਈਏ ਲੋਕੇਸ਼ਨ Ludhiana ਤੋਂ ਮਲੇਰਕੋਟਲਾ ਰੋਡ ਆ ਜਿਹੜਾ, ਤੇ ਉਹ ਰੋਡ ਤੇ ਡੇਹਲੋਂ ਪਿੰਡ ਆ, ਉੱਥੇ ਇਹ ਇਹਨਾਂ ਦੀ ਐਡਾ ਤੁਸੀਂ ਦੇਖੋ ਵੀ ਕੰਪਨੀ ਇੱਥੇ ਬਣ ਚੁੱਕੀ ਹੈ। ਹੁਣ ਇੱਥੇ ਤਿਆਰ ਹੋਇਆ ਕਰੂ ਸਾਰਾ ਕੁਛ। ਇੱਕ ਚੀਮੇ ਦਾ ਹੁੰਦਾ ਹੀ ਹੁੰਦਾ ਜੀ, ਹੁਣ ਡੇਹਲੋਂ ਦੇ ਵਿੱਚ ਵੀ ਇਹਨਾਂ ਨੇ ਇੱਕ ਆਪਦੀ ਨਵੀਂ ਫਰਮ ਜਿਹੜੀ ਅੱਜ ਉਹਦੀ ਓਪਨਿੰਗ ਕਰਤੀ। ਤਾਂ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਇਹਨਾਂ ਦੀ ਕੰਪਨੀ ਨੂੰ, ਸਾਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ, ਸ਼ੁਭ ਕਾਮਨਾਵਾਂ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਬਾਕੀ ਵੀਡੀਓ ਜਾਣਕਾਰੀ ਵਾਲੀ ਬਹੁਤੀ ਨਹੀਂ ਸੀ, ਉਹਦੀ ਅਸੀਂ ਖਿਮਾ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਮਿੱਤਰੋ, ਆਹ ਕੰਮ ਬੜਾ ਚੰਗਾ ਲੱਗਿਆ Jagatjit ਵਾਲਿਆਂ ਦਾ। ਬੂਟੇ ਵੀ ਇਹਨਾਂ ਨੇ ਲੰਗਰ ਲਾਇਆ ਬੂਟਿਆਂ ਦਾ, ਪਰ ਬੂਟੇ ਲੈ ਕੇ ਵੀ ਬਹੁਤ ਗਏ ਤੇ ਪਏ ਵੀ ਹਜੇ ਬਹੁਤ ਆ।
ਇੱਧਰ ਵੇਖ ਲਾ ਭਾਈ ਜੀ, ਚੱਕਦੇ ਨਹੀਂ।
ਹਾਂ ਓਏ ਬਾਈ ਤਕੜੇ ਬੰਦੇ, ਇਹਨਾਂ ਨੂੰ ਬੂਟਿਆਂ ਨਾਲ ਪ੍ਰੇਮ ਹੀ ਨਹੀਂ।
ਹਾਂ ਬੈਠੇ ਆ।
ਇਹ ਬੂਟੇ ਆਪਾਂ ਯਾਦ ਰਹਿਣਗੇ ਆਪਣੇ।
ਮੈਂ ਨਹੀਂ ਕਹੂੰਗਾ ਮੈਂ ਪਿਲਕਣ ਥੱਲੇ ਮੰਜਾ ਤੇ ਥੋੜਾ ਨਹੀਂ।
ਚੰਗਾ, ਇਹਨਾਂ ਦੀ ਸੰਭਾਲ ਕਰਨੀ ਤੇ ਆਪਾਂ ਫਿਰ ਦੱਸਿਆ ਕਰਾਂਗੇ ਗਾ ਜਵਾਕਾਂ ਨੂੰ ਵੀ Jagatjit ਵਾਲਿਆਂ ਨੇ ਉਦੋਂ ਡੇਹਲੋਂ ਕਰਿਆ ਸੀਗਾ ਨਵਾਂ ਕੰਪਨੀ, ਤੇ ਉਦੋਂ ਅਸੀਂ ਬੂਟੇ ਲਾਏ ਸੀ। ਇਹ ਯਾਦ ਦੇ ਤੌਰ ਤੇ ਹੀ ਲਾਉਣੇ ਆ ਜਾ ਕੇ special. Thanks for waiting, thanks for watching, thank you ਦੋਸਤੋ, ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ।